ਹਾਂਜੀ, ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਵੀ ਜੇ ਤੁਸੀਂ ਇੱਕ room ਤਿਆਰ ਕਰਨਾ ਹੈ, ਫਲੋਰ ਟਾਈਲ ਲਗਵਾਉਣੀਆਂ ਨੇ, ਤਾਂ ਤੁਹਾਡਾ ਕਿੰਨਾ ਖਰਚਾ ਇਹਦੇ ਉੱਤੇ ਆਵੇਗਾ। ਤੇ ਮੈਂ ਤੁਹਾਨੂੰ ਦਿਖਾਨਾ ਜੀ ਮੇਰੇ room ਦਾ ਸਾਈਜ਼ ਹੈ। ਮੇਰੇ room ਦਾ ਸਾਈਜ਼ ਹੈਗਾ ਜੀ 8.5 ਬਾਈ 11 ਤੇ ਇਹ room ਦਾ ਸਾਈਜ਼ ਹੈ ਤੇ ਇਹਦੇ ਉੱਤੇ ਟਾਈਲਾਂ ਦਾ ਕਿੰਨਾ ਖਰਚਾ ਆਇਆ। ਤੇ ਇਸ ਤੋਂ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗਾ ਵੀ ਬਾਥਰੂਮ ਦੇ ਉੱਤੇ ਕਿੰਨਾ ਖਰਚਾ ਆਇਆ। 8 ਬਾਏ 5 ਤੇ 9 ਉੱਪਰ ਨੂੰ ਲੰਬਾਈ ਹੈ ਤੇ ਉਹਦਾ ਕਿੰਨਾ ਖਰਚਾ ਆਇਆ। ਦੋ ਵੀਡੀਓ ਆਉਣਗੀਆਂ ਜੀ, ਜਿਹਦੇ ਵਿੱਚ ਮੈਂ ਪੂਰਾ ਡਿਟੇਲ 'ਚ ਦੱਸਿਆ ਹੈ, ਪੂਰਾ ਜੋ ਇੱਕ ਸਹੀ ਕੈਲਕੂਲੇਟ ਕਰਕੇ ਤੁਹਾਨੂੰ ਦੱਸਿਆ ਵੀ ਅਸਲ ਖਰਚਾ ਕਿੰਨਾ, ਉਹ ਬਿਨਾਂ ਕਿਸੇ ਉਲਝਾਵੇਂ ਤੋਂ ਜੋ ਮੇਰੀ ਜੇਬ 'ਚੋਂ ਲੱਗਿਆ। ਆਪਾਂ ਬਾਹਲਾ ਸਕੁਏਅਰ ਫੁੱਟ 'ਚ ਨਹੀਂ ਪੈਣਾ, ਜੋ ਅਸਲ ਜੇਬ 'ਚ ਲੱਗ ਜਾਂਦਾ ਹੈ, ਕਿਉਂਕਿ ਜਦੋਂ ਮਿਸਤਰੀ ਘਰੇ ਆਪਾਂ ਲਾਉਂਦੇ ਹਾਂ, ਖਰਚਾ ਸਹੀ ਗੱਲ ਹੈ ਵੀ ਵੱਧ ਹੋ ਜਾਂਦਾ ਹੈ। ਜੋ ਲਿਖਿਆ ਹੁੰਦਾ ਐਸਟੀਮੇਟ, ਉਸ ਤੋਂ ਵੱਧ ਲੱਗਦਾ ਹੀ ਲੱਗਦਾ ਹੈ। ਤੇ ਆਓ ਮੈਂ ਤੁਹਾਨੂੰ ਦਿਖਾਨਾ room ਦਾ ਸਾਈਜ਼ ਤੇ ਕਿਹੜੀ ਟਾਈਲ ਆਪਾਂ ਇਹਦੇ ਵਿੱਚ ਲਾਈ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜ਼ੀਰੋ ਲੈਵਲ ਇਹਦਾ ਸੈੱਟ ਕਰ ਦਿੰਦੇ ਆ। ਇਹ ਜਿਹੜਾ ਰੇਤਾ ਲਿਆ ਆਪਾਂ, ਰੇਤਾ ਵੀ ਇਹਨਾਂ ਨੇ ਬਿਲਕੁਲ ਛਾਣ ਕੇ ਲਿਆ ਤੇ ਸੀਮੈਂਟ ਵੀ ਬਿਲਕੁਲ ਦੁਬਾਰਾ ਛਾਣਿਆ। ਪੇਸਟ ਬਿਲਕੁਲ ਸਮੂਥ ਬਣਾਇਆ ਵੀ ਕੋਈ ਵੀ ਰੋੜੀ ਕੰਕਰ ਨਾ ਆਵੇ, ਜਿਹਦੇ ਨਾਲ ਟਾਇਲ ਦਾ ਕਿਨਾਰਾ ਤੱਕ ਵੀ ਨਾ ਪੁਰੇ। ਇਹ ਚੀਜ਼ ਦਾ ਇਹਨਾਂ ਨੇ ਖਾਸ ਧਿਆਨ ਰੱਖਿਆ, ਕੰਮ ਬਹੁਤ ਵਧੀਆ ਸਫਾਈ ਨਾਲ ਕੀਤਾ ਇਹਨਾਂ ਨੇ। ਤੇ ਸ਼ੀਸ਼ੇ ਵਾਂਗੂ ਦੇਖੋ ਤੁਸੀਂ, ਐਨ ਜੋ ਰੇਤਾ ਹੈ ਉਹ ਵਿਛਾ ਦਿੱਤਾ ਹੈ। ਇਹਦੇ ਉੱਤੇ ਕੈਮੀਕਲ ਪਾ ਕੇ, ਸੀਮੈਂਟ ਪਾ ਕੇ ਇਹਦੇ ਉੱਤੇ ਟਾਈਲਾਂ ਫਿੱਟ ਕਰ ਦੇਣੀਆਂ ਨੇ। ਤੇ ਟਾਈਲਾਂ ਦੀ ਫਿਟਿੰਗ ਪ੍ਰੋਪਰ ਤਰੀਕੇ ਨਾਲ ਆ ਗਈ, 3 mm ਦੀ ਸਪੇਸ ਲਵਾ ਕੇ ਰਖਾਇਆ ਹੈ। ਹਾਂਜੀ, ਤਾਂ ਚੰਗੀ ਤਰ੍ਹਾਂ ਟਾਈਲਾਂ ਨੂੰ ਇਹਨਾਂ ਨੇ ਸਾਫ਼ ਕਰਕੇ ਵਧੀਆ ਤਰੀਕੇ ਨਾਲ ਤੇ ਸਕਾਰਟਿੰਗ ਹੈ ਜਿਹੜੀ ਉਹ ਸਾਈਡਾਂ 'ਤੇ ਲਗਾਉਣੀ ਹੈ। ਤੇ ਜਿਹੜੀ ਸਕਾਰਟਿੰਗ ਲਗਾਉਣ ਲੱਗੇ ਖਾਸ ਧਿਆਨ ਇਹਨਾਂ ਨੇ ਮੈਨੂੰ ਇਹ ਦੱਸਿਆ ਵੀ ਜਿਹੜੇ ਤੁਹਾਡੇ ਪਹਿਲਾਂ ਪੇਂਟ ਕੀਤਾ ਹੁੰਦਾ ਤਾਂ ਸਾਰੇ ਨੂੰ ਰਿਮੂਵ ਕਰਵਾ ਲੈਣਾ ਤੁਸੀਂ ਪਹਿਲਾਂ। ਇਹਦੇ ਨਾਲ ਜਿਹੜੀ ਇਹਦੀ ਲਾਈਫ ਵੱਧਦੀ ਹੈ, ਕਿਉਂਕਿ ਸੀਮੈਂਟ ਦੀ ਸੀਮੈਂਟ ਨਾਲ ਪਕੜ ਜ਼ਿਆਦਾ ਵਧੀਆ ਹੁੰਦੀ ਹੈ, ਪੇਂਟ ਉਤਰਨ ਲੱਗ ਜਾਂਦਾ ਤੇ ਇਹਦੀ ਲਾਈਫ ਘੱਟਦੀ ਹੈ। ਤਾਂ ਜਿਹੜੀ ਫੌਕਸੀ ਹੈ, ਫੌਕਸੀ ਦੇ ਵਿੱਚ ਇਹਨਾਂ ਨੇ ਸਰ੍ਹੋਂ ਦਾ ਤੇਲ ਮਿਕਸ ਕਰਕੇ ਲਗਾਈ ਹੈ। ਤਾਂ ਮੈਂ ਇਹਨਾਂ ਨੂੰ ਪੁੱਛਿਆ ਸੀ ਸਰ੍ਹੋਂ ਦਾ ਤੇਲ ਕਿਉਂ ਮਿਕਸ ਕਰਦੇ ਹੋ? ਕਹਿੰਦੇ ਵੀ ਇਹ ਹਾਰਡ ਜ਼ਿਆਦਾ ਹੁੰਦੀ ਹੈ, ਤਾਂ ਜਿੱਥੇ ਜ਼ਿਆਦਾ ਬਰੀਕ ਲੱਗਦੀ ਹੈ ਤਾਂ ਇਹ ਨੀਚੇ ਤੱਕ ਨਹੀਂ ਜਾਂਦੀ ਤੇ ਇਹ ਉੱਤੇ ਉੱਤੇ ਹੀ ਰਹਿ ਜਾਂਦੀ ਹੈ ਤੇ ਥੋੜ੍ਹੇ ਟਾਈਮ ਬਾਅਦ ਨਿਕਲ ਜਾਂਦੀ ਹੈ। ਇਸ ਨਾਲ ਨਰਮ ਹੋਣ ਨਾਲ ਇਹ ਚੰਗੀ ਤਰ੍ਹਾਂ ਨੀਚੇ ਤੱਕ ਫਿਲ ਹੋ ਜਾਂਦੀ ਹੈ ਤੇ ਜ਼ਿਆਦਾ ਲੰਬੇ ਟਾਈਮ ਲਈ ਚੱਲਦੀ ਹੈ। 3 mm ਸਪੇਸ ਮੈਂ ਤਾਂ ਰਖਵਾਈ ਹੈ ਕਿਉਂਕਿ ਟਾਈਲਾਂ ਨੀਚੋਂ ਖਾਲੀ ਰਹਿ ਜਾਂਦੀਆਂ ਨੇ, ਕਿਨਾਰੇ ਭੁਰਨ ਦਾ ਡਰ ਜ਼ਿਆਦਾ ਰਹਿੰਦਾ, ਇਸ ਨਾਲ ਇਸਦੀ ਲਾਈਫ ਜ਼ਿਆਦਾ ਹੈ।
ਤੇ ਟੋਟਲ 120 ਸਕੁਏਅਰ ਫੁੱਟ ਦਾ ਜੋ ਏਰੀਆ ਬਣਿਆ, 116 ਸਕੁਏਅਰ ਫੁੱਟ ਬਣਾਇਆ ਸੀਗਾ ਉਹਨਾਂ ਨੇ, ਜਦੋਂ ਮੈਂ ਦੁਕਾਨ ਤੇ ਇਹਨਾਂ ਨੂੰ ਦੱਸਿਆ ਸੀ ਵੀ ਆਹ ਸਾਈਜ਼ ਹੈ, ਤਾਂ 120 ਸਕੁਏਅਰ ਫੁੱਟ ਦੇ ਹਿਸਾਬ ਨਾਲ ਮੈਂ ਲੈ ਕੇ ਆਇਆ। 29 ਰੁਪਏ, 29.5 ਰੁਪਏ ਸਕੁਏਅਰ ਫੁੱਟ ਟਾਈਲ ਜੋ ਰੇਟ ਆ ਉਹ ਲੱਗਿਆ ਮੈਨੂੰ। 3400 ਦੀ ਟਾਈਲ ਆਈ ਹੈ ਜੀ। ਤੇ ਜਿਹੜਾ ਸਪੇਸਰ ਹੈ 'ਚ 3 mm ਦਾ ਲੱਗਿਆ। ਤੇ ਜਿਹੜੀ ਫੌਕਸੀ ਹੈ, ਫੌਕਸੀ ਆਈ ਹੈ ਜੀ 440 ਰੁਪਏ ਦੀ। ਤੇ ਰੇਹੜੀ ਦੀ ਲੇਬਰ 300 ਰੁਪਏ। ਤੇ ਸੀਮੈਂਟ ਦੇ ਲੱਗੇ ਆ ਕੈਮੀਕਲ ਦੇ ਤਿੰਨ ਥੈਲੇ ਜੀ, 400 ਰੁਪਏ ਦਾ ਇੱਕ ਹੈ ਤੇ 1200 ਰੁਪਏ ਦਾ ਇਹ ਹੋ ਗਿਆ ਤੇ 700 ਰੁਪਏ ਦਾ ਰੇਤਾ ਹੋ ਗਿਆ।
ਇੱਕ ਥੈਲਾ 400 ਰੁਪਏ ਦਾ ਸੀਮੈਂਟ ਦਾ ਘੋਲ ਦੇ ਵਿੱਚ ਲੱਗਿਆ ਸੀਗਾ ਤੇ ਜਿਹੜੀ ਲੇਬਰ ਹੈ ਜਿਹੜੀ ਉਹ 15 ਰੁਪਏ ਸਕੁਏਅਰ ਫੁੱਟ ਲੇਬਰ ਚੱਲ ਰਹੀ ਹੈ ਜੀ। ਇਸ ਟਾਈਮ ਟਾਇਲ ਲੱਗਦੀ ਹੈ, ਕੋਈ 30 ਰੁਪਏ ਵੀ ਲੈ ਰਹੇ ਹੈ, ਵਿੱਚ 35 ਰੁਪਏ ਵੀ ਲਈ ਜਾਂਦੇ ਹੈ। ਲੇਕਿਨ ਮੈਂ ਨਾਭੇ ਤੋਂ ਲੈ ਕੇ ਆਇਆ ਸੀ ਮਿਸਤਰੀ। ਕੋਈ ਵੀਰ ਚਾਹੂਗਾ ਤਾਂ ਮੈਂ ਮੁੰਡੇ ਦਾ ਨੰਬਰ ਵੀ ਤੁਹਾਨੂੰ ਦੇ ਦੂੰਗਾ, ਬਹੁਤ ਵਧੀਆ ਕੰਮ ਕਰਦਾ ਤੇ 3 ਦਿਨਾਂ ਦੇ ਵਿੱਚ ਵਿੱਚ ਬਾਥਰੂਮ ਤੇ ਇੱਕ room ਰੈਡੀ ਕਰਕੇ ਮੈਨੂੰ ਦੇ ਦਿੱਤਾ। ਦੇਖੋ ਇੰਨੀ ਜਲਦੀ। ਜਿਹੜਾ ਟੋਟਲ ਐਸਟੀਮੇਟ ਬਣਦਾ ਉਹ 8700 8800 ਦੇ ਲਗਭਗ ਉਹ ਬਣਿਆ। ਇੱਕ room ਜਿਹੜਾ 8.5 ਬਾਈ 11 ਦਾ, ਉਹਦਾ ਖਰਚਾ 8700 ਰੁਪਈਆ। ਇੱਕ ਤੁਹਾਨੂੰ ਐਸਟੀਮੇਟ ਦਿੱਤਾ ਹੈ ਵੀ ਜੇ ਕੋਈ ਵੀਰ ਕੰਮ ਕਰਵਾਉਣਾ ਚਾਹੁੰਦਾ ਤਾਂ ਇੰਨਾ ਕੁ ਖਰਚਾ ਆਊਗਾ। ਜੇ 12 ਬਾਈ 12 ਦਾ ਤੁਹਾਡਾ 10,000 ਦੇ ਵਿੱਚ ਇਹ room ਤੁਹਾਡਾ ਰੈਡੀ ਹੋ ਜਾਵੇਗਾ।